ਥੱਲੇ ਹੋ, ਥੱਲੇ ਮਾੜਾ ਜਿਹਾ, ਥੱਲੇ ਹੋ।
ਤਾਂ ਐਸੇ ਹੀ ਗਰਾਊਂਡਾਂ ਦੀ ਗੱਲ ਕਰੀਏ, ਗਰਾਊਂਡਾਂ ਦੇ ਵਿੱਚੋਂ ਜਿਹੜੇ ਪਹਿਲਵਾਨ ਕਬੱਡੀ ਖਿਡਾਰੀ ਤਕੜੇ ਤਕੜੇ ਗਰਾਊਂਡਾਂ ਦੇ ਵਿੱਚੋਂ ਹੀ ਪੈਦਾ ਹੁੰਦੇ ਆ। ਤਾਂ ਇਸੇ ਗਰਾਊਂਡਾਂ ਦੀ ਗੱਲ ਕਰਦੇ ਆ, ਅਸੀਂ ਪਿੰਡ ਪਹੁੰਚੇ ਆ ਚੂੜ ਚੱਕ, ਜਿੱਥੇ ਨੌਜਵਾਨ ਸਵੇਰ ਉੱਠ ਕੇ ਜਿਹੜੀ ਆਪਣੀ ਮਿਹਨਤ ਲਾਉਂਦੇ ਆ, ਤਾਂ ਉਹ ਮਿਹਨਤ ਇੱਕ ਦਿਨ ਰੰਗ ਲਿਆਉਂਦੀ ਆ। ਤਾਂ ਤੁਹਾਨੂੰ ਨੌਜਵਾਨਾਂ ਦੇ ਨਾਲ ਮਿਲਾਉਂਦੇ ਆ ਜਿਹੜੇ ਸਵੇਰ ਉੱਠ ਕੇ 5 ਵਜੇ ਤੇ 8 ਵਜੇ ਤੱਕ ਮਿਹਨਤ ਲਾਉਂਦੇ ਆ। ਛੋਟੇ ਬੱਚਿਆਂ ਤੋਂ ਲੈ ਕੇ ਨੌਜਵਾਨ ਤੱਕ ਇਸੇ ਗਰਾਊਂਡਾਂ ਦੇ ਵਿੱਚ ਆਉਂਦੇ ਆ। ਗਰਾਊਂਡਾਂ ਦੀ ਗੱਲ ਕਰਦੇ ਆ ਤਾਂ ਗੱਲ ਕਰਦੇ ਆਪਾਂ ਉਸੇ ਹੀ ਨੌਜਵਾਨਾਂ ਦੇ ਦਾ ਸਰੀਰ ਦੇਖ ਕੇ ਲੱਗਦਾ ਕਿ ਵਾਕਿਆ ਹੀ ਇਹਨਾਂ ਨੂੰ ਸ਼ੌਂਕ ਆ ਕਬੱਡੀ ਖੇਡਣ ਦਾ, ਖੇਡਾਂ ਦੇ ਨਾਲ ਸ਼ੌਂਕ ਰੱਖਦੇ। ਬਾਈ, ਕੀ ਨਾਮ ਆ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਆ?
ਗੁਰੀ ਖੁਖਰਾਣਾ ਜੀ।
ਅੱਛਾ ਜੀ, ਤੁਸੀਂ ਖੁਖਰਾਣੇ ਤੋਂ ਹੋ?
ਹਾਂਜੀ।
ਇੰਨੀ ਬਾਟੋਂ ਜਿਹੜਾ ਤੁਹਾਨੂੰ ਇਸ ਗਰਾਊਂਡਾਂ ਦੇ ਨਾਲ ਪਿਆਰ ਆ, ਤਾਂ ਮਿਹਨਤ ਕਿੰਨੀ ਕੁ ਆ?
ਮਿਹਨਤ ਜੀ, ਸਾਡਾ ਕੋਚ ਹੈਗਾ ਸੋਨੀ ਕਰੋੜ ਕਰੋੜ ਵਾਲਾ ਉਹ ਮਿਹਨਤ ਕਰਾ ਰਿਹਾ।
ਜੀ, ਜੀ।
ਹਾਂਜੀ।
ਤਾਂ ਕੀ ਕਹਿਣਾ ਚਾਹੁੰਦੇ ਹੋ ਨੌਜਵਾਨਾਂ ਨੂੰ?
ਨੌਜਵਾਨਾਂ ਨੂੰ ਇਹੀ ਕਹਿਣਾ ਚਾਹੁੰਦੇ ਆ ਜੀ, ਇਹ ਪਿੰਡ ਦਾ ਪਹਿਲਾਂ ਤਾਂ ਧੰਨਵਾਦ ਕਰਦੇ ਆ। ਇਹ ਜਿਹਾ ਕੈਂਪ ਕਿਤੇ ਨਹੀਂ ਗਿਆ ਜੀ, ਫ੍ਰੀ ਕੈਂਪ ਆ ਜੀ, ਡਾਈਟ ਵੀ ਹੁੰਦੀ ਹੈ ਜੀ ਇੱਥੇ ਡੇਲੀ ਨੂੰ, ਛੋਲੇ, ਕੇਲੇ, ਦੁੱਧ। ਤੇ ਮੈਂ ਬਹੁਤ ਧੰਨਵਾਦ ਕਰਦਾ ਚੂੜ ਚੱਕ ਕਮੇਟੀ ਦਾ ਜੀ।
ਜਦੋਂ ਗਰਾਊਂਡਾਂ ਦੇ ਵਿੱਚ ਆਉਂਦੇ ਆ, ਕੀ ਕੀ ਮੁਸ਼ਕਲਾਂ ਤੁਹਾਨੂੰ ਪੈਦਾ ਹੁੰਦੀਆਂ ਨੇ?
ਜਿਵੇਂ ਹੁਣ ਤੁਹਾਨੂੰ ਪਤਾ ਜੀ ਆ ਮੀਂਹ ਦੇ ਦਿਨ ਚੱਲ ਰਹੇ ਆ, ਉਹਦਾ ਕਰਕੇ ਪਾਣੀ ਖੜ ਜਾਂਦਾ, ਗਰਾਊਂਡ ਥੋੜੀ ਨੀਵੀਂ ਆ, ਉਹਦਾ ਕਰਕੇ ਮਿਹਨਤ ਤੇ ਥੋੜੀ ਪ੍ਰੋਬਲਮ ਹੁੰਦੀ ਆ। ਬਾਕੀ ਮੰਡੀ ਹੈਗੀ ਆ ਜੀ, ਇਹ ਚ ਕਰ ਲੈਂਦੇ, ਬਸ ਥੋੜਾ ਐਵੇਂ ਗਰਾਊਂਡ ਉੱਚਾ ਹੋ ਜੇ। ਪੰਚਾਇਤ ਨੂੰ ਬੇਨਤੀ ਆ, ਸਰਕਾਰ ਨੂੰ, ਇੱਕ ਸਾਨੂੰ ਥੋੜਾ ਜਿਹਾ ਕਮਰਾ ਚਾਹੀਦਾ ਇੱਥੇ ਜੀ, ਜਿਵੇਂ ਸਮਾਨ ਰੱਖਣ ਨੂੰ ਜਾਂ ਜਿਮ ਵਾਸਤੇ ਸਮਾਨ ਹੋਵੇ ਰੱਖਣ ਨੂੰ ਨਾ ਜੀ, ਤੇ ਉਹ ਚਾਹੀਦਾ ਸਾਨੂੰ ਵੀ ਲੋੜ ਆ ਸਾਨੂੰ ਕਮਰੇ ਦੀ, ਵੀ ਜਿੰਦਾ ਲੱਗਦਾ ਹੋਵੇ ਵੀ ਸਮਾਨ ਰੱਖਿਆ ਜਾਵੇ। ਤੁਹਾਨੂੰ ਪਤਾ ਸ਼ਰਾਰਤੀ ਅਨਸਰ ਵੀ ਹੁੰਦੇ ਵਿੱਚ, ਸਮਾਨ ਸਮੂਨ ਚੱਕ ਕੇ ਲੈ ਜਾਂਦੇ ਆ, ਹੁਣ ਇੰਨੀ ਨਿਗਾਹ ਨਹੀਂ ਰੱਖੀ ਜਾਂਦੀ।
ਜਦੋਂ ਤੁਸੀਂ ਖੇਡਦੇ ਆ, ਕਦੇ ਲੱਗਿਆ ਵੀ ਪੈਰਾਂ ਦੇ ਵਿੱਚ ਰੋੜੀਆਂ ਰਾੜੀਆਂ ਜਾਂ ਰੋੜੇ ਆ ਗਰਾਊਂਡ ਦੇ ਵਿੱਚ, ਵੀ ਗਰਾਊਂਡ ਨੂੰ ਜਿਹੜਾ ਪੱਧਰ ਵਧੀਆ ਕੀਤਾ ਜਾਵੇ?
ਹਾਂਜੀ, ਥੋੜੇ ਰੋਡ ਹੈਗੇ ਆ ਜੀ, ਦੂਜਾ ਐ ਮਿੱਟੀ ਪੈਣ ਵਾਲੀ ਗਰਾਊਂਡ 'ਚ ਥੋੜੇ ਰੋਡ ਜ਼ਿਆਦੇ ਆ, ਉਸ ਕਰਕੇ ਪ੍ਰੋਬਲਮ ਹੁੰਦੀ ਆ। ਹੁਣ ਕਈ ਵਾਰੀ ਹੱਥ ਥੱਲੇ ਲਾ ਕੇ ਮਿਹਨਤ ਕਰਨੀ ਪੈਂਦੀ, ਹੱਥਾਂ 'ਚ ਰੋਡ ਖੁੱਭਦੇ ਆ ਜੀ, ਉਹਦਾ ਕਰਕੇ ਥੋੜਾ ਪ੍ਰੋਬਲਮ ਤਾਂ ਹੁੰਦੀ ਆ, ਪਰ ਫੇਰ ਵੀ ਡਟੇ ਹੋਏ ਆ ਵੀ ਚਲੋ ਇਹ ਤਪੱਸਿਆ ਸਾਡੀ, ਮਿਹਨਤ ਕਰਾਂਗੇ ਫੇਰ ਹੀ ਖੇਡਾਂਗੇ ਅੱਗੇ ਜੀ।
ਸਾਡੇ ਪਿੰਡ ਦੀ ਪੰਚਾਇਤ ਤੇ ਟੂਰਨਾਮੈਂਟ ਕਮੇਟੀ ਦਾ ਬਹੁਤ ਵੱਡਾ ਸਹਿਯੋਗ ਆ, ਜੋ ਸਾਡੇ ਪਿੰਡ ਵਿੱਚ ਕੈਂਪ ਦਾ ਆਯੋਜਨ ਕੀਤਾ ਗਿਆ। ਇਹਦੇ ਨਾਲ ਮੁੰਡਿਆਂ ਨੂੰ ਬਹੁਤ ਜ਼ਿਆਦਾ ਫਾਇਦਾ ਹੁੰਦਾ ਵਾ। ਸਾਡੇ ਪਿੰਡ ਦੇ ਦੋ ਖਿਡਾਰੀ ਦੀਪ ਚੂੜ ਚੱਕੀਆ ਤੇ ਮੋਟਾ ਚੂੜ ਚੱਕ, ਜੋ ਬਾਹਰਲੇ ਪਿੰਡਾਂ ਦੇ ਵਿੱਚ ਸਾਡੇ ਪਿੰਡ ਦਾ ਨਾਮ ਰੋਸ਼ਨ ਕਰ ਰਹੇ ਆ।
ਤੇ ਉਹਦੇ ਮੱਦੇਨਜ਼ਰ ਰੱਖਦੇ ਹੋਏ ਜਿਹੜੇ ਸਾਡੇ ਕਮੇਟੀ ਵੱਲੋਂ ਕੈਂਪ ਆਯੋਜਨ ਕੀਤਾ ਗਿਆ ਨਾ, ਉਹਦੇ 'ਚ ਅਸੀਂ ਵੀ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ। ਸਵੇਰ 5:30 ਵਜੇ ਅਸੀਂ ਆ ਕੇ ਮਿਹਨਤ ਲਾਉਂਦੇ ਆ, ਨਾਲ ਇਹਨਾਂ ਦੇ ਸਹਿਯੋਗ ਦਿੰਦੇ ਆ। ਤੇ ਜਿਹੜਾ ਸਾਡਾ ਕੋਚ ਆ ਬਾਈ ਸੋਨੀ ਕਰੋੜ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ ਤੇ ਕਮੇਟੀ ਦਾ, ਸਾਡੇ NRI ਵੀਰਾਂ ਦਾ, ਜਿਨ੍ਹਾਂ ਦੀ ਬਦੌਲਤ ਸਾਡੇ ਕੈਂਪ ਦੀ ਸਕਸੈਸਫੁਲ ਹੋਇਆ।
ਮਿਹਨਤ ਕਰਦੇ ਹੋ, ਕੀ ਕਹਿਣਾ ਚਾਹੁੰਦੇ ਹੋ? NRI ਵੀਰ ਦੇਖਦੇ ਆ ਜਿਹੜੇ ਕਬੱਡੀ ਨੂੰ ਪਿਆਰ ਕਰਦੇ ਆ, ਤਾਂ ਕੀ ਕਹਿਣਾ ਚਾਹੁੰਦੇ?
ਬਾਈ ਜੀ, ਅਸੀਂ ਇਹੀ ਮੰਗ ਕਰਦੇ ਹਾਂ ਕਿ ਕੋਈ ਵੀ ਹਰੇਕ ਪਿੰਡ 'ਚ ਕੋਈ ਵੀ ਬੰਦਾ ਉੱਠਦਾ, ਉਹਦੀ ਹੈਲਪ ਕਰੋ ਬਈ। ਜਿਹੜਾ ਕੋਈ ਆ ਬਾਈ, ਚੂੜ ਚੱਕ ਵਾਲੇ ਸਾਰੇ ਆ ਬਾਈ, ਅਸੀਂ ਵਾੜਾ ਚੈਨ ਸਿੰਘ ਵਾਲੇ ਪਿੰਡ ਤੋਂ ਹੁੰਦੇ ਜੀ। ਸਾਰੇ ਸਾਨੂੰ ਵਧੀਆ ਡਾਈਟ ਦਿੰਦੇ ਆ, ਵਧੀਆ ਪ੍ਰਮੋਟ ਕਰਦੇ ਆ ਸਾਨੂੰ। ਤੇ ਹੋਰ ਸਿਮਰਾ ਬਾਈ ਹੋ ਗਿਆ, ਗੁਰੀ ਬਾਈ ਹੋ ਗਿਆ, ਬਾਈ ਸੋਨੀ ਕੋਟ ਕਰੋੜ ਹੋ ਗਿਆ, ਸਾਡੀ ਵਧੀਆ ਮਿਹਨਤ ਲਵਾਉਂਦੇ ਆ ਬਾਈ। ਬਹੁਤ ਵਧੀਆ ਕੰਮ ਆ ਇਹਨਾਂ ਦਾ ਇੱਥੇ, ਹਰੇਕ ਸਾਲ ਇੱਥੇ ਕੈਂਪ ਲੱਗਣਾ ਚਾਹੀਦਾ।
ਤੁਹਾਡਾ ਬਹੁਤ ਧੰਨਵਾਦ ਤੁਹਾਡੇ ਚੈਨਲ ਦਾ ਬਾਈ, ਤੁਸੀਂ ਸਾਡੇ ਕੋਲੇ ਪਹੁੰਚੇ ਆ, ਬਹੁਤ ਹੀ ਧੰਨਵਾਦ ਤੁਹਾਡਾ ਤੇ ਧੰਨਵਾਦ ਕਰਦੇ ਆ। ਤੇ ਬਾਕੀ ਬਈ ਸਾਡੇ ਪਿੰਡ ਦਾ ਬਹੁਤ ਸਹਿਯੋਗ ਹੈ। ਮੈਂ ਪਿੰਡ ਦਾ ਆਪਦੇ ਬਹੁਤ ਰਿਣੀ ਹਾਂ ਸਾਡੇ ਪਿੰਡ ਦੇ ਲੋਕਾਂ ਦਾ, ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਦਿੱਤਾ। ਅਸੀਂ ਇਹ ਕੈਂਪ ਲਾਇਆ, ਅਸੀਂ ਕਿਸੇ ਬੰਦੇ ਕੋਲੋਂ ਘਰੇ ਜਾ ਕੇ ਪੈਸੇ ਨਹੀਂ ਮੰਗੇ। ਸਾਡੇ NRI ਵੀਰ ਬਾਹਰ ਬੈਠੇ ਜਾਂ ਫੌਜੀ ਭਰਾ, ਕਿਸੇ ਬੰਦੇ ਨੂੰ ਅਸੀਂ ਕਹਿੰਦੇ ਆ ਸਾਨੂੰ ਪੈਸੇ ਦੀ ਲੋੜ ਆ, ਬਿਨਾਂ ਮੰਗਿਆਂ ਪੈਸੇ ਸਾਨੂੰ ਪਾਉਂਦੇ ਆ। ਉਸ ਤੋਂ ਬਾਅਦ ਕੀ ਸਾਡੀ ਕੇਲਿਆਂ ਦੀ ਸੇਵਾ, ਸਾਡੇ ਕੋਲ ਇਹੋ ਜਿਹੇ ਬੰਦੇ ਆ ਜਿਹੜਾ ਆਪਣਾ ਨਾਮ ਨਹੀਂ ਬਣਾਉਣਾ ਚਾਹੁੰਦੇ ਵੀ ਗੁਪਤ ਦਾਨ। ਤੇ ਬਾਕੀ ਮੈਂ ਆਪਦੇ ਪਿੰਡ ਦੇ ਖਿਡਾਰੀਆਂ ਨੂੰ ਇਹੀ ਕਹਿੰਦਾ ਵੀ ਮਿਹਨਤ ਕਰੋ, ਤਕੜੇ ਹੋਵੋ। ਸਾਡੇ ਵੀ ਮਨ ਦੇ ਵਿੱਚ ਆ ਵੀ ਅਸੀਂ ਸਾਡਾ ਪਿੰਡ ਦਾ ਨਾਮ ਹੀ ਉੱਚਾ ਹੋਵੇ। ਮੇਰੇ ਪਿੰਡ ਦੇ ਮੁੰਡੇ ਖੇਡਦੇ ਆ, ਦੀਪ ਹੋ ਗਿਆ ਜਾਂ ਮੋਟਾ ਹੋ ਗਿਆ, ਇਹ ਇੱਕ ਨਾਰਮਲ ਪਰਿਵਾਰ ਦੇ ਹੈਗੇ ਆ। ਮੈਂ ਇਹਨਾਂ ਦੀ ਬਹੁਤ ਵਧੀਆ ਸੋਚ ਆ। ਬਾਕੀ ਇਹਨਾਂ ਦਾ ਕੋਈ ਹੋਰ ਨਹੀਂ ਗਾ ਕਮਾਈ ਦਾ ਸਾਧਨ, ਇਕੱਲੀ ਕਬੱਡੀ ਆ। ਮੈਂ NRI ਵੀਰਾਂ ਨੂੰ ਬੇਨਤੀ ਕਰਦਾ ਵੀ ਇਹ ਜਿਹੇ ਖਿਡਾਰੀਆਂ ਦੀ ਬਾਂਹ ਫੜੋ ਤੇ ਕੀ ਸਾਡੇ ਪਿੰਡ ਦਾ ਨਾਂ ਉੱਚਾ ਹੋਵੇ, ਠੀਕ ਹੈ ਜੀ। ਤੇ ਬਾਕੀ ਮੈਂ ਜੋ ਤੁਸੀਂ ਆਹ ਦੇਖਿਆ ਗਰਾਊਂਡ ਆ, ਇਹ ਵੀ ਇੱਕ ਬਹੁਤ ਦੇਣ ਆ ਸਾਨੂੰ ਸਾਡੇ MLA ਸਾਬਕਾ ਕਾਕਾ ਜੀ ਲੋਹਗੜ੍ਹ ਸਾਹਿਬ, ਉਹਨਾਂ ਨੇ ਸਾਨੂੰ ਗਰਾਊਂਡ ਬਣਾ ਕੇ ਦਿੱਤਾ। ਉਸ ਤੋਂ ਬਾਅਦ ਸਾਡੇ ਢੋਸ ਸਾਹਿਬ ਆ, ਉਹਨਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਸਾਡੇ ਪਿੰਡ 'ਚ ਥੋੜ੍ਹੀਆਂ ਜਿਹੀਆਂ ਕਮੀਆਂ, ਜਿਵੇਂ ਕਿ ਸਾਡਾ ਗਰਾਊਂਡ ਨੀਵਾਂ, ਪਾਣੀ ਖੜ੍ਹ ਜਾਂਦਾ ਇਹਦੇ ਵਿੱਚ। ਇੱਕ ਸਾਨੂੰ ਕਲੱਬ ਦੀ ਜਿੰਮ ਦੀ ਬਹੁਤ ਜ਼ਰੂਰਤ ਹੈ ਜੀ।
ਸਰਕਾਰ ਨੇ ਤਾਂ ਹਰ ਇੱਕ ਪਿੰਡ ਦੇ ਵਿੱਚ ਜਿੰਮ ਖਿਡਾਰੀਆਂ ਦੀ ਗੱਲ ਕੀਤੀ ਆ। ਕੀ ਤੁਸੀਂ ਕਦੇ MLA ਦੇ ਧਿਆਨ ਦੇ ਵਿੱਚ ਲਿਆਂਦਾ ਪਿੰਡ ਦੀ ਪੰਚਾਇਤ ਨੇ ਵੀ ਸਾਨੂੰ ਆਹ ਜਿਹੜੀਆਂ ਚੀਜ਼ਾਂ ਲਿਆਂਦੀਆਂ ਜਾਣ?
ਹਾਂਜੀ, ਹੋਈ। ਅਸੀਂ ਪੰਚਾਇਤ ਨੂੰ ਵੀ ਆਪਦੇ ਪਿੰਡ ਦੀ ਨੂੰ ਬੇਨਤੀ ਕਰਦੇ ਹਾਂ ਵੀ ਸਾਡੇ ਨਾਲ ਸਹਿਯੋਗ ਕਰੋ ਆ ਕੇ, ਠੀਕ ਹੈ ਜੀ। ਬਾਕੀ ਜਿਹੜਾ ਕੋਈ ਖਿਡਾਰੀ ਹੁੰਦਾ ਜਾਂ ਕੋਈ ਸਪੋਰਟਸਮੈਨ ਬੰਦਾ ਹੁੰਦਾ, ਉਹਦਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਹੁੰਦਾ ਹੈਗਾ, ਨਾ ਹੀ ਸਾਡਾ ਹੈਗਾ। ਅਸੀਂ ਤਾਂ ਸਾਰੇ ਪਿੰਡ ਨੂੰ ਕਹਿੰਦੇ ਹਾਂ, ਸਾਰਾ ਪਿੰਡ ਇੱਥੇ ਆਵੇ। ਹੁਣ ਤਾਂ ਚਲੋ ਬੱਚਿਆਂ ਨੂੰ ਛੁੱਟੀ ਹੋਈਆਂ ਸਕੂਲ ਤੋਂ, ਤੁਸੀਂ ਇੱਕ ਮਹੀਨਾ ਪਹਿਲਾਂ ਆਉਂਦੇ ਹੋ, ਸਾਡੇ ਕੋਲ ਇੱਥੇ 100 ਤੋਂ 150 ਬੱਚਾ ਹੁੰਦਾ ਸੀਗਾ, ਨਿੱਕੇ ਨਿੱਕੇ ਬੱਚੇ ਵੀ ਆਉਂਦੇ ਸੀ, ਸਾਨੂੰ ਵੀ ਚਾਅ ਹੁੰਦਾ ਸੀ। ਬਾਕੀ ਸਾਡੇ ਪਿੰਡ ਦੇ ਆ ਭਰਾ ਬਾਈਆਂ ਦਾ ਸਹਿਯੋਗ ਹੈਗਾ ਸਾਨੂੰ, ਭੈਣਾਂ ਬੀਬੀਆਂ ਦਾ ਬਹੁਤ ਸਹਿਯੋਗ ਹੈ। ਸਾਨੂੰ ਫੋਨ ਕਰਕੇ ਕਹਿੰਦੇ ਆ ਵੀ ਦੁੱਧ ਲੈ ਲਓ ਸਾਡੇ ਘਰੋਂ, ਕਿਉਂਕਿ ਇਹੋ ਜਿਹੇ ਪਰਿਵਾਰ ਵਿੱਚ 10-10 ਕਿਲੋ ਦੁੱਧ, ਤੁਹਾਨੂੰ ਪਤਾ ਵੀ ਬਹੁਤ ਮਹਿੰਗਾਈ ਹੈ, 1 ਕਿਲੋ ਦੁੱਧ ਦੇਣਾ ਬਹੁਤ ਔਖੀ ਗੱਲ ਆ, 10-10 ਕਿਲੋ ਦੁੱਧ ਸਾਨੂੰ ਸੇਵਾ ਦਿੰਦੇ ਆ।
ਓਕੇ।
ਕੋਟ ਕਰੋੜ ਜੀ ਦਾ, ਜੋ ਸਾਨੂੰ ਇੱਥੇ ਮਿਹਨਤ ਕਰਵਾਉਂਦੇ ਆ, ਤੇ ਜਦੋਂ ਅਸੀਂ ਸਵੇਰ ਸਭ ਤੋਂ ਪਹਿਲਾਂ ਮਿਹਨਤ ਕਰਦੇ ਆ ਤੇ ਰੱਬ ਦਾ ਨਾਮ ਲੈਂਦੇ ਆ, ਤੇ ਸਾਡਾ ਦਿਨ ਸਾਰਾ ਹੀ ਬਹੁਤ ਸੁਖਾਲਾ ਲੰਘਦਾ। ਇਹ ਅੰਗਰੇਜ਼ੀ ਦੀ ਕਹਾਵਤ ਵੀ ਆ, ਆਪਾਂ ਬਹੁਤ ਸੁਣਦੇ ਆ, "Healthy mind lives in a healthy body", ਜਿਹਦਾ ਮਤਲਬ ਕਿ ਜਿਹੜਾ ਤੰਦਰੁਸਤ ਮਨ ਆ, ਉਹ ਹਮੇਸ਼ਾ ਤੰਦਰੁਸਤ ਸਰੀਰ ਦੇ ਵਿੱਚ ਹੀ ਰਹਿੰਦਾ।
ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਬਈ।
ਸਤਿ ਸ਼੍ਰੀ ਅਕਾਲ, ਠੀਕ ਹੋ?
ਹਾਂਜੀ ਹਾਂਜੀ।
ਕਿੰਨੀ ਉਮਰ ਹੈ ਤੁਹਾਡੀ?
ਮੇਰੀ ਉਮਰ ਬਈ 17।
ਛੋਟੀ ਉਮਰ ਦੇ ਵਿੱਚ ਇੱਕ ਖੇਡਾਂ ਨਾਲ ਪਿਆਰ ਆ ਤੁਹਾਨੂੰ, ਤਾਂ ਕੀ ਲੱਗਦਾ, ਤੁਹਾਡੀ ਪੜ੍ਹਾਈ ਦੀ ਉਮਰ ਹੈ, ਤੁਸੀਂ ਖੇਡਣ ਆ ਜਾਂਦੇ ਹੋ, ਕੰਮ ਦੀ ਉਮਰ ਹੈ, ਘਰ ਦੇ ਕਹਿੰਦੇ ਨੇ ਵੀ ਤੁਸੀਂ ਤਾਂ ਖੇਡਣ ਜਾਂਦੇ?
ਕਹਿੰਦੇ ਤਾਂ ਹੈਗੇ ਬਈ, ਪਰ ਸ਼ੌਂਕ ਆ ਕਬੱਡੀ ਖੇਡਣ ਦਾ, ਕਬੱਡੀ ਨਾਲ ਜੁੜੇ ਆ, ਮਿਹਨਤ ਕਰਦੇ ਆ, ਸੁਬਾਹ ਉੱਠ ਕੇ ਗਰਾਊਂਡਾਂ ਦੇ ਵਿੱਚ ਆਉਂਦੇ ਆ, ਇਹ ਜਜ਼ਬਾ ਇੱਕ ਖੇਡਣ ਦਾ, ਅੱਗੇ ਕੁਛ ਕਰਨ ਦਾ।
ਹਾਂ, ਕੀ ਲੱਗਦਾ, ਕੰਮ ਕੀ ਕਰਦੇ ਹੋ?
ਕੰਮ ਬਈ ਇੱਥੋਂ ਪ੍ਰੈਕਟਿਸ ਕਰਕੇ ਜਾਂਦੇ ਆ, ਫਿਰ ਉਦੋਂ ਬਾਅਦ ਕੰਮ ਦਿਹਾੜੀ ਜਾ ਵੜੀਦਾ ਵਾ, ਸ਼ਾਮ ਨੂੰ ਫੇਰ ਆ ਜਾਈ, ਬਸ ਸੁਬਾਹ ਫੇਰ ਉੱਠ ਕੇ ਗਰਾਊਂਡ।
ਬਾਈ ਉਹਨਾਂ ਦੇ ਸ਼ੌਂਕ ਨੇ। ਮੈਂ ਬੇਨਤੀ ਕਰਦਾ ਕਿ ਇਹੋ ਜਿਹੇ ਗਰੀਬਾਂ ਬੰਦਿਆਂ ਦੀ ਵੀ ਬਾਂਹ ਫੜਿਆ ਕਰੋ, ਉਹਨਾਂ ਨੂੰ ਰਾਸ਼ਨ ਪਾਣੀ ਖਾਣ ਵਾਸਤੇ ਦੇਵੇ ਕਿ ਜੋ ਕਿ ਪਿੰਡ ਦਾ ਨਾਂ ਰੋਸ਼ਨ ਕਰੇ। ਉਹਨਾਂ ਦੇ ਕੋਚ ਨਾਲ ਮਿਲਾਉਂਦੇ ਜੋ ਇੰਟਰਨੈਸ਼ਨਲ ਵਿਦੇਸ਼ਾਂ ਦੀਆਂ ਧਰਤੀਆਂ ਤੇ ਵੀ ਆਪਦੀ ਕਬੱਡੀ ਧੁੰਮਾਂ ਪੰਜਾਬੀ ਮਾਂ ਬੋਲੀ ਨੂੰ ਉੱਚਾ ਚੁੱਕਦਾ ਰਿਹਾ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੋਚ ਸਾਹਿਬ, ਕੀ ਹਾਲ ਚਾਲ ਹੈ?
ਬਹੁਤ ਵਧੀਆ, ਠੀਕ ਠਾਕ ਜੀ।
ਕਹਿੰਦੇ ਨੇ ਸਭ ਤੋਂ ਪਹਿਲਾਂ ਉਸਤਾਦ ਦਾ ਜ਼ਰੂਰੀ ਆ, ਤਾਂ ਆਪਾਂ ਉਸੇ ਉਸਤਾਦ ਨਾਲ ਗੱਲ ਕਰਦੇ ਆ। ਹੱਥ 'ਚ ਪਲ ਦੀ ਸ਼ਮਕ ਆ, ਇਹ ਜਿਹੜੀ ਸ਼ਮਕ ਲੋਕਾਂ ਨੂੰ, ਜਿਹੜੇ ਨੌਜਵਾਨਾਂ ਨੂੰ ਸੁਧਾਰਨ ਵਾਸਤੇ ਆ, ਤਾਂ ਉਹਨਾਂ ਦੀ ਜ਼ਿੰਦਗੀ ਬਣਾਉਣ ਵਾਸਤੇ, ਡਰਾਵੇ ਵਾਸਤੇ ਹੱਥ 'ਚ ਫੜੀ ਜਾਂਦੀ ਆ। ਤਾਂ ਤੁਸੀਂ ਤਕਰੀਬਨ ਇੱਥੋਂ 35-40 ਕਿਲੋਮੀਟਰ ਬਾਹਰ ਤੋਂ ਆਉਂਦੇ ਆ, ਕੀ ਸੋਚਿਆ ਸੀ ਦਿਮਾਗ 'ਚ ਕਿ ਮੇਰਾ ਦੇਸ਼ ਕਿੱਦਾਂ ਦਾ ਹੋਵੇ? ਤਾਂ ਬਾਹਰ ਤੁਸੀਂ ਘੁੰਮ ਕੇ ਆਏ ਹੋ, ਬਾਹਰ ਦੀ ਆ ਤੇ ਪੰਜਾਬ ਦਾ ਕਿੰਨਾ ਕੁ ਬੈਨੀਫਿਟ?
ਬੈਨੀਫਿਟ ਵਧੀਆ ਹੀ ਠੀਕ ਹੈ, ਪਰ ਪੰਜਾਬ ਨਾਲ ਦੀ ਰੀਸ ਨਹੀਂ ਗੀ।
ਜੀ।
ਚਲੋ ਉਧਰ ਪੈਸਾ ਜ਼ਰੂਰ ਹੈ, ਪਰ ਜਿਹੜੇ ਵਧੀਆ ਤੇ ਆਪਣਾ ਪੰਜਾਬ ਹੀ ਹੈ ਜੀ।
ਤਾਂ ਜਦੋਂ ਤੁਸੀਂ ਗਰਾਊਂਡਾਂ ਦੇ ਵਿੱਚ ਆਉਂਦੇ ਆ ਤਾਂ ਨੌਜਵਾਨ ਤੁਹਾਡੇ ਤੋਂ ਪਹਿਲਾਂ ਪਹੁੰਚ ਜਾਂਦੇ ਆ, ਤਾਂ ਕਿੱਦਾਂ ਦਾ ਦਿਲ ਨੂੰ ਮਹਿਸੂਸ ਹੁੰਦਾ ਕਿ ਅਸੀਂ ਮਿਹਨਤ ਜਿਹੜੀ ਕਰਾਈ ਉਹ ਇੱਕ ਦਿਨ ਰੰਗ ਲਿਆਈ?
ਬਹੁਤ ਖੁਸ਼ੀ ਹੈ ਇਹ ਚੀਜ਼ ਦੀ ਮੈਨੂੰ ਜੀ। ਵਧੀਆ ਪਲੇਅਰ ਜਿੰਨੇ ਵੀ ਮਿਹਨਤ ਕਰ ਰਹੇ ਮੇਰੇ ਕੋਲੇ। ਮੈਂ ਇੱਥੋਂ ਸਵੇਰ ਪਹਿਲਾਂ 3 ਵਜੇ ਉੱਠਦਾ ਜੀ, ਪਹਿਲਾਂ ਡਰੋਲੀ ਮਿਹਨਤ ਕਰਾਉਣਾ ਜੀ।
ਜੀ।
ਤੇ ਮੁੰਡੇ ਆਪਣੇ ਕੋਲੇ ਡਰੋਲੀ ਮਿਹਨਤ ਕਰਦੇ 35-40 ਜਣੇ, ਸਵੇਰ 4 ਤੋਂ 5 ਵਜੇ ਤੱਕ ਉੱਥੇ, 5:30 ਉਨ ਕਰਾ ਕੇ ਉਦੋਂ ਮੁੜ ਕੇ ਇੱਥੇ ਆਉਂਦੇ ਚੂੜ ਚੱਕ, ਚੂੜ ਚੱਕੋਂ ਮਿਹਨਤ ਕਰਾ ਕੇ ਫਿਰ ਸ਼ਾਮ ਨੂੰ ਮੈਂ ਖੋਸੇ ਕੋਟਲੇ ਮਿਹਨਤ ਕਰਾਉਣਾ ਮੁੰਡਿਆਂ ਨੂੰ। ਸਾਰਾ ਦਿਨ ਮੇਰਾ ਮਿਹਨਤ ਤੇ ਲੰਘ ਜਾਂਦਾ ਜੀ। ਤੇ ਮੇਰੀ ਸੋਚ 'ਚ ਮੈਂ ਵਧੀਆ ਪਲੇਅਰ ਸੀ, ਵਧੀਆ ਖੇਡਿਆ, ਚਲੋ ਸੱਟ ਲਾ ਕੇ ਮੇਰੇ ਉਦੋਂ ਮੁੜ ਕੇ ਮੈਂ ਕੋਚਿੰਗ ਵਾਲੇ ਪਾਸੇ ਆ ਗਿਆ ਜੀ। ਚਲੋ ਮੇਰੀ ਬਾਹਰਲੇ ਬੰਦਿਆਂ ਨੇ ਹੈਲਪ ਕੀਤੀ, ਮੈਂ ਇੱਧਰਲੇ ਪਾਸੇ ਆ ਗਿਆ ਵੀ ਨਹੀਂ ਸੋਨੀ। ਮੈਂ ਪਹਿਲਾਂ ਕੋਈ ਆਪਦਾ ਘਰੇਲੂ ਕੰਮ ਕਰਦਾ ਸੀ। ਚਲੋ ਬੰਦਿਆਂ ਨੇ ਕਿਹਾ ਕਿ ਮੈਨੂੰ ਇੱਧਰਲੇ ਪਾਸੇ ਲਾਈਨ 'ਚ ਲੈ ਆਂਦਾ। ਮੈਨੂੰ ਹੁਣ 5-6 ਸਾਲ ਹੋ ਗਏ ਆ, ਮੈਂ ਮੁੰਡੇ ਨੂੰ ਟ੍ਰੇਨਿੰਗ ਦਿੰਦਾ ਜੀ।
ਤੇ ਪਿੰਡਾਂ ਦੇ ਵਿੱਚ ਜਦੋਂ ਕਬੱਡੀ ਟੂਰਨਾਮੈਂਟ ਕਈ ਵਾਰੀ 11-12 ਵਜਾ ਦਿੰਦੇ ਆ, ਤਾਂ ਉਸ ਕਮੇਟੀਆਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ ਵੀ ਨਰੋਲ ਪਿੰਡ ਹੋਣੀ ਚਾਹੀਦੀ ਹੈ ਜੀ। ਇੱਕ ਬੰਦਾ ਬਾਹਰੋਂ ਆ ਕੇ ਆਪਣਾ ਮਾਲਵਾ ਫੇਰ ਤਕੜਾ ਹੋਊਗਾ ਜੇ ਨਰੋਲ ਪਿੰਡ ਹੋਵੇ ਤਾਂ। ਜਦੋਂ ਆਪਾਂ ਤਿੰਨ ਤਿੰਨ ਚਾਰ ਚਾਰ ਬੰਦੇ ਬਾਹਰੋਂ ਰੱਖ ਲੈਂਦੇ ਟੀਮ, ਆਪਾਂ ਉਹ ਕਹਿੰਦੇ ਹਾਂ ਵੀ ਫਲਾਨੀ ਟੀਮ ਆਵੇ, ਵੀ ਫਲਾਨੀ ਆਵੇ। ਜਿਹੜੇ ਬੰਦੇ ਨਾਰਮਲ, ਜਿਹੜੇ ਅੱਜ ਬੰਦੇ ਮਿਹਨਤ ਕਰ ਰਹੇ ਆ, ਇਹਨਾਂ ਨੂੰ ਤਾਂ ਮੌਕਾ ਨਹੀਂ।